ਲਓ ਵੀ ਮਿੱਤਰੋ, ਆਹ ਵੀਡੀਓ ਉਹ ਭਰਾ ਦੇਖ ਲੈਣ ਜਿਨ੍ਹਾਂ ਨੇ ਪਹਿਲੀ ਵਾਰ ਘੋੜੀ ਰੱਖਣੀ ਜਾਂ ਜਿਨ੍ਹਾਂ ਨੇ ਸ਼ੌਂਕ ਪੂਰਾ ਕਰਨਾ, ਜਮਾਂ ਥੋੜ੍ਹੇ ਜਿਹੇ ਪੈਸੇ ਲਾਉਣੇ, ਜਮਾਂ ਹੀ ਥੋੜ੍ਹੇ ਜਿਹੇ। ਮਾਰਵਾੜੀ ਘੋੜੀ ਲਿਆਤੀ, ਚੰਗੀਆਂ ਬਰੀਕੀਆਂ ਦੀ, ਹੱਥਾਂ ਪੈਰਾਂ ਦੀ ਸਾਫ਼, ਵਾਲ ਪੌਰੀਆਂ ਦੀ ਸਾਫ਼ ਤੇ ਮਾਰਕਾ ਵੀ ਪੂਰਾ ਸੋਹਣਾ, ਮੱਥੇ ਫੁੱਲ ਆ ਤੇ ਰੰਗ ਵੀ ਕਾਲਾ। ਤੇ ਮੇਨ ਗੱਲ ਆ ਜਿਹੜੀ, ਰੇਟ ਬਹੁਤ ਸਸਤਾ, ਲੱਖੋਂ ਥੱਲੇ ਆ, ਲੱਖੋਂ ਹਜ਼ਾਰ ਥੱਲੇ ਨਹੀਂ, ਦੋ ਹਜ਼ਾਰ ਥੱਲੇ ਨਹੀਂ, ਦਸ ਹਜ਼ਾਰ ਥੱਲੇ ਨਹੀਂ, ਵੀਹ ਹਜ਼ਾਰ ਥੱਲੇ ਨਹੀਂ, ਹੈ ਨਾ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ, ਜਮਾਂ ਜਾਇਜ਼ ਰੇਟ ਦੇ। ਦੂਜੀ ਗੱਲ, ਤੁਹਾਡਾ ਇਕਤਾਲੀ ਹਜ਼ਾਰ ਰੁਪਈਆ ਫੀਸ ਵਾਲਾ ਬਚ ਜਾਣਾ। ਘੋੜੀ ਦੀ ਹੀਟ ਕੱਢੀ ਹੋਈ ਆ, ਜੈਰਾਜ ਤੋਂ ਭਰਾ ਕੇ ਦੇ ਦਾਂਗੇ, ਚਾਹੇ ਗੁਰਦਿੱਤੇ ਤੋਂ ਭਰਾ ਲਿਓ। ਇਕਤਾਲੀ ਹਜ਼ਾਰ ਤੁਹਾਡਾ ਉਹ ਬਚ ਜਾਣਾ। ਜੇ ਆਪਾਂ ਮੰਨ ਲਈਏ ਖਾਲੀ ਵੀ ਲੈਂਦੇ ਹਾਂ ਘੋੜੀ, ਪਹਿਲਾਂ ਤਾਂ ਖਾਲੀ ਘੋੜੀ ਆ ਇਹਦੇ ਮੁੱਲ ਦੀ ਨਹੀਂ ਮਿਲਣੀ। ਦੂਜੀ ਗੱਲ, ਜੇ ਮਿਲਦੀ ਹੈ ਤਾਂ ਆਪਾਂ ਇਕਤਾਲੀ ਹਜ਼ਾਰ ਰੁਪਈਆ ਚੰਗੇ ਘੋੜੇ ਨੂੰ ਦੇਣ ਤੋਂ ਅਗਲਾ ਚੱਲ ਜਾਂਦਾ ਤੇ ਮਾੜੇ ਤੋਂ ਮਾੜੇ ਘੋੜੇ ਦੀ ਵੀ ਇੱਕੀ ਹਜ਼ਾਰ ਫੀਸ ਆ, ਮੰਨੀਏ ਤਾਂ ਆਪਾਂ। ਤਾਂ ਦੋਸਤੋ, ਤੁਹਾਡਾ ਇਕਤਾਲੀ ਹਜ਼ਾਰ ਉਹ ਬਚਣਾ ਆਪਣਾ। ਐਂ ਨਹੀਂ ਹੋਊ ਵੀ ਜੇ ਇਕਤਾਲੀ ਹਜ਼ਾਰ 'ਚ ਇੱਕ ਵਾਰ ਘੋੜਾ ਛੱਡਦਾ ਤਾਂ ਅਗਲੀ ਵਾਰ ਨੂੰ ਕਹਾਂ ਨਹੀਂ ਬਾਈ, ਇੱਕ ਵਾਰੀ ਘੋੜਾ ਛੱਡਣਾ ਸੀ। ਬਾਬਾ ਸੁੱਖ ਰੱਖੇ, ਪਹਿਲੀ ਵਾਰੀ ਰਹਿ ਜੇ ਨਾ ਰਵੇ, ਅਗਲੀ ਵਾਰ ਵੀ ਫ੍ਰੀ ਘੋੜਾ ਛੱਡਾਂਗੇ। ਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ ਬਾਬਾ Jita Stud Farm YouTube channel ਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਜੋ ਅੱਜ ਆਪਾਂ ਘੋੜੀ ਲਿਆਏ ਆ, ਉਹਨਾਂ ਭਰਾਵਾਂ ਲਈ ਲਿਆਏ ਆ ਜਿਨ੍ਹਾਂ ਨੇ ਜਮਾਂ ਥੋੜ੍ਹੇ ਜਿਹੇ ਪੈਸੇ ਲਾਉਣੇ ਆ, ਸ਼ੌਂਕ ਪੂਰਾ ਕਰਨਾ, ਸਵਾਰੀ ਕਰਾਉਂਦੀ ਹੋਵੇ, ਹੱਥਾਂ ਪੈਰਾਂ ਦੀ ਸਾਫ਼ ਹੋਵੇ ਤੇ ਰੇਟ ਜਾਇਜ਼ ਹੋਵੇ। ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ। ਹੁਣ ਮੋਰਚਾ ਤੁਸੀਂ ਮਾਰਨਾ, ਜਲਦੀ ਤੋਂ ਜਲਦੀ ਫਾਰਮ ਤੇ ਆ ਕੇ ਆਪਦੀ ਘੋੜੀ ਸਿਲੈਕਟ ਕਰਕੇ ਪੇਮੈਂਟ ਦੇ ਕੇ ਲੈ ਜਾਓ, ਨਹੀਂ ਤਾਂ ਹੋਰ ਨਾ ਮੌਕਾ ਕੋਈ ਹੋਰ ਸਾਂਭ ਜੇ। ਤਾਂ ਮਿੱਤਰੋ, ਪਹਿਲਾਂ ਘੋੜੀ ਦੀ ਡਿਟੇਲ ਹੀ ਦਿੰਦੇ ਆ ਸਾਰੀ। ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, ਜੇ ਇੱਦਾਂ ਜਾਇਜ਼ ਰੇਟ ਵਿੱਚ ਜਾਨਵਰ ਚਾਹੁੰਦੇ ਆ ਵੀ ਤੁਹਾਨੂੰ ਵੀ ਮਿਲ ਜੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ। ਆਪਣੇ ਚੈਨਲ ਉੱਤੇ ਇੱਦਾਂ ਦੇ ਜਾਨਵਰਾਂ ਦੀ ਵੀਡੀਓ ਆਉਂਦੀ ਰਹਿੰਦੀ ਆ। ਪਹਿਲਾਂ ਘੋੜੀ ਦੀ ਕੰਨ ਕੰਡੀਸ਼ਨ ਦੇਖੋ, ਸੁਨੱਖਾ ਕੰਨ ਲੱਗਿਆ, ਗਰਦਨ ਦੇਖੋ ਕਿੰਨੀ ਜ਼ਿਆਦਾ ਲੰਮੀ ਆ, ਬਰੀਕ ਗਰਦਨ ਆਈ ਨਹੀਂ, ਮੋਟੀ ਜਿਹੀ ਗਰਦਨ ਨੇ। ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਬਾਲ ਭੌਰੀਆਂ ਦੀ ਸਾਫ਼ ਆ, ਅੰਦਰ ਦੀ ਸਾਫ਼ ਆ। ਨਖਰਾ ਨੁਖਰਾ ਪੂਰਾ ਘੋੜੀ 'ਚ ਤੇ ਰੇਟ ਜਾਇਜ਼ ਆ। ਹੀਟ ਕੱਢੀ ਹੋਈ ਆ ਮਿੱਤਰੋ, ਅੱਜ ਘੋੜੀ ਨੂੰ ਜੰਪ ਦੇਵਾਂਗੇ। ਜੇ ਕਿਸੇ ਨੇ ਮਨਪਸੰਦ ਜੈਰਾਜ ਤੋਂ ਭਰਾਉਣੀ ਹੋਈ ਜਾਂ ਗੁਰਦਿੱਤ ਤੋਂ ਭਰਾਉਣੀ, ਜਿਹੜੀ ਮਰਜ਼ੀ ਚੁਆਇਸ ਹੋਈ ਉਹ ਦੱਸ ਦਿਓ। ਸਵਾਰੀ ਦੀ ਵੀ ਪਾਸ ਆ, ਮੇਨ ਗੱਲ ਸਾਊ ਠੰਡੀ ਆ। ਤਾਂ ਦੋਸਤੋ, ਨੇੜੇ ਦੂਰੋਂ ਸਾਰੀ ਤੁਹਾਨੂੰ ਦਿਖਾਤੀ, ਚਾਰੇ ਪਾਸਿਓਂ ਨਜ਼ਰ ਮਰਾਤੀ। ਬਾਕੀ ਤੁਸੀਂ ਆ ਕੇ ਸਾਹਮਣੇ ਆਪਣੀਆਂ ਅੱਖਾਂ ਨਾਲ ਦੇਖ ਕੇ ਘੋੜੀ ਦੇਖ ਲਿਓ। ਤੇ ਆਹ ਨੰਬਰ ਉੱਪਰ ਚੱਲ ਪਏ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ ਆਹ ਨੰਬਰ। ਜੇ ਕੋਈ ਡਿਟੇਲ ਰਹਿੰਦੀ ਹੋਈ ਤਾਂ ਤੁਸੀਂ ਇਹ 'ਤੇ ਲੈ ਸਕਦੇ ਆ। ਤੇ ਹਾਈਟ ਦੋਸਤੋ ਇਹਦੀ ਉਨਾਹਠ ਇੰਚ ਆ, ਮੱਥੇ ਫੁੱਲ ਆ। ਤੇ ਹੋਰ ਡਿਟੇਲ ਲਈ ਆ ਉੱਪਰ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਲਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।